Waheguru Waheguru Waheguru.
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ gurusarsudhar ਦੇ itihas ਬਾਰੇ।
Waheguru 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 Waheguru.
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦਰਸ਼ਨ ਕਰ ਰਹੇ ਹੋ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਚਰਨ ਛੋਹ ਪ੍ਰਾਪਤ ਸਥਾਨ ਪਾਵਨ ਪਵਿੱਤਰ ਮੁਕੱਦਸ ਧਰਤੀ gurudwaragurusar ਸੁਧਾਰ ਵਿਖੇ, ਜਿੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਇਸ ਨਗਰ ਨੂੰ ਨਿਵਾਜਣਾ ਕੀਤਾ, ਆਪਣੇ ਪਾਵਨ ਪਵਿੱਤਰ ਚਰਨਾਂ ਦੀ ਛੋਹ ਇਸ ਨਗਰ ਨੂੰ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਜਿੱਥੇ ਉਹਨਾਂ ਨੂੰ ਪ੍ਰੇਮ ਨਾਲ ਸਿੱਖਾਂ ਨੇ ਯਾਦ ਕੀਤਾ, ਮਹਾਰਾਜ ਜੀਆਂ ਨੇ ਉੱਥੇ ਉੱਥੇ ਜਾ ਕੇ ਆਪਣੀਆਂ ਸਿੱਖ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣਾ ਕੀਤੇ ਹਨ। ਗੁਰੂ ਕੀ ਬਾਣੀ ਦਾ ਵੀ ਬਚਨ ਹੈ, ਨਾਨਕ ਘਰ ਬੈਠਿਆਂ ਛੋਹ ਮਿਲੈ ਜੇ ਨੀਅਤ ਰਾਸ ਕਰੇ। ਜੇਕਰ ਸਾਡੀ ਨੀਅਤ ਰਾਸ ਹੈ ਤੇ ਸਾਡੇ ਅੰਦਰ ਪ੍ਰੇਮ ਭਾਵਨਾ ਹੈ ਤੇ ਗੁਰੂ ਸਾਨੂੰ ਘਰ ਆ ਕੇ ਦਰਸ਼ਨ ਦੇ ਦਿੰਦਾ ਹੈ। ਇਹ ਪਾਵਨ ਪਵਿੱਤਰ ਅਸਥਾਨ ਮੁਹੱਬਤ ਪ੍ਰੇਮ ਦੀ ਗਵਾਹੀ ਭਰਦਾ ਹੈ। ਉਸ ਵੇਲੇ ਇਸ ਸਥਾਨ ਤੇ ਭਾਈ ਪ੍ਰੇਮਾ ਜੀ, ਜਿਹੜੇ ਇਸ ਨਗਰ ਦੇ ਵਸਨੀਕ ਸਨ, ਪੁਰਖੇ ਸਨ ਇਸ ਨਗਰ ਦੇ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਬੜੀ ਪ੍ਰੇਮ ਤੇ ਸ਼ਿੱਦਤ ਦੇ ਨਾਲ ਯਾਦ ਕੀਤਾ। ਜਦ ਉਹਨਾਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਮ ਨੂੰ ਜਪਿਆ ਅਤੇ ਮਨ ਹੀ ਮਨ ਆਸ ਕੀਤੀ, ਮਾਲਕਾ ਮੇਰੇ ਕੋਲ ਇੰਨੀ ਸਮਰੱਥਾ ਨਹੀਂ ਮੈਂ ਆ ਕੇ ਤੇਰੇ ਦਰਸ਼ਨ ਕਰ ਸਕਾਂ, ਨਾ ਹੀ ਇੰਨਾ ਮੇਰੇ ਕੋਲ ਧਨ ਦੌਲਤ ਹੈ ਵੀ ਮੈਂ ਕਿਰਾਇਆ ਲਾ ਕੇ ਤੁਹਾਡੇ ਤੱਕ ਆ ਸਕਾਂ, ਪਰ ਮਨ ਦੀ ਭਾਵਨਾ ਵੀ ਤੁਹਾਡੇ ਦਰਸ਼ਨ ਕਰਨੇ ਆ। ਸੁਣਿਆ ਏ ਜਿਹੜੇ ਤੇਰੇ ਦਰਸ਼ਨਾਂ ਦੀ ਖਿੱਚ ਨੂੰ ਲੋਚਦੇ ਆ, ਤੁਸੀਂ ਉਹਨਾਂ ਨੂੰ ਦਰਸ਼ਨ ਦੇਣ ਆਪ ਚੱਲ ਕੇ ਆਉਂਦੇ ਹੋ। ਮੇਰੀ ਇਹ ਅਰਦਾਸ ਹੈ, ਆਪ ਜੀ ਪ੍ਰਵਾਨ ਕਰਿਓ। ਭਾਈ ਪ੍ਰੇਮਾ ਜੀ ਹਰ ਰੋਜ਼ ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ ਜਪਦੇ ਰਹਿੰਦੇ। ਇੱਕ ਦਿਨ ਭਾਵਨਾ ਨੂੰ ਬੂਰ ਪਿਆ, ਲੋਕਾਂ ਨੇ ਇਹ ਵੀ ਆਖਣਾ ਵੀ ਇਹ ਝੱਲਾ ਹੋ ਗਿਆ ਏ। ਗੁਰੂ ਸਾਹਿਬ ਜਿਹੜੇ ਕੁੱਲ ਖਲਕਤ ਦੇ ਕਾਇਨਾਤ ਦੇ ਕਰਤਾ ਧਰਤਾ ਨੇ, ਮਹਾਰਾਜ ਜਿਹੜੇ ਫੌਜਾਂ ਦੇ ਸਮੇਤ ਹਰ ਥਾਂ ਲਾਓ ਲਸ਼ਕਰ ਲੈ ਕੇ ਅਪੜਦੇ ਆ, ਉਹਨਾਂ ਨੂੰ ਇੰਨੇ ਸੰਸਾਰ ਦੇ ਵਿੱਚ ਕਾਰਜ ਨੇ, ਉਹਨੇ ਉਹਨਾਂ ਨੇ ਇਹਨੂੰ ਮਿਲਣ ਕਿੱਥੇ ਆਉਣਾ ਹੈ। ਲੋਕਾਂ ਨੇ ਕਮਲਾ ਵੀ ਆਖਿਆ, ਸ਼ਦਾਈ, ਬੜਾ ਕੁਝ ਆਖਿਆ, ਪਰ ਲੋਕਾਂ ਦੀ ਗੱਲ ਉਦਣ ਝੂਠ ਹੋ ਗਈ ਜਿੱਦਣ ਪ੍ਰੇਮ ਦੇ ਬੱਝੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਇਸ ਨਗਰ ਵਿੱਚ ਆਉਂਦੇ ਆ ਤੇ ਭਾਈ ਪ੍ਰੇਮਾ ਜੀ ਨੂੰ ਆ ਕੇ ਮਿਲਣਾ ਕਰਦੇ ਆ। ਜਿੱਦਣ ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਸਾਹਮਣੇ, ਆਪਣੇ ਗੁਰੂ ਦੇ ਦਰਸ਼ਨ ਦੀਦਾਰੇ ਕੀਤੇ, ਪਤਾ ਲੱਗਿਆ ਵੀ ਪ੍ਰੇਮ ਦੀ ਖਿੱਚ ਇਤਨੀ ਪ੍ਰਬਲ ਹੈ ਵੀ ਗੁਰੂ ਬਿਨਾਂ ਸੱਦੇ ਤੇ ਵੀ ਆ ਜਾਂਦਾ, ਉਹਨੂੰ ਕੋਈ ਚਿੱਠੀ ਪੱਥਰ ਪਾਉਣ ਦੀ ਲੋੜ ਨਹੀਂ। ਫਿਰ ਮਹਾਰਾਜ ਜੀਆਂ ਨੇ ਆ ਕੇ ਭਾਈ ਪ੍ਰੇਮੇ ਦੇ ਪ੍ਰੇਮ ਸਦਕਾ ਇਸ ਨਗਰ ਨੂੰ ਨਿਵਾਜਿਆ, ਦਰਸ਼ਨ ਦੀਦਾਰੇ ਬਖਸ਼ੇ ਤੇ ਮਹਾਰਾਜ ਨੇ ਆਖਿਆ, ਪ੍ਰੇਮਿਆ ਸਾਡਾ ਘੁੰਮਣ ਨੂੰ ਚਿੱਤ ਕਰਦਾ ਹੈ, ਚਲੋ ਮਹਾਰਾਜ ਤੁਹਾਨੂੰ ਇਸ ਇਲਾਕੇ ਦੀ ਸੈਰ ਕਰਾਵਾਂ। ਭਾਈ ਪ੍ਰੇਮਾ ਜੀ ਆਂਦੇ ਆ। ਮਹਾਰਾਜ ਘੋੜੇ ਤੇ ਸਵਾਰ ਹੋਏ, ਭਾਈ ਪ੍ਰੇਮਾ ਜੀ ਅੱਗੇ ਅੱਗੇ ਆ ਤੇ ਘੋੜੇ ਦੀਆਂ ਵਾਗਾਂ ਫੜੀਆਂ ਨੇ। ਕੀ ਵੇਖਣ ਚ ਆਇਆ, ਆਪ ਕੰਡਿਆਂ ਵਾਲੀ ਥਾਂ ਤੇ ਤੁਰ ਰਹੇ ਆ, ਨੰਗੇ ਪੈਰੀ ਆ, ਤੇ ਗੁਰੂ ਮਹਾਰਾਜ ਜੀ ਦਾ ਘੋੜਾ ਸੁਥਰੀ ਥਾਂ ਤੇ ਚੱਲ ਰਿਹਾ ਹੈ। ਮਹਾਰਾਜ ਨੇ ਵੇਖਿਆ ਵੀ ਭਾਈ ਪ੍ਰੇਮੇ ਦੇ ਜੋੜਾ ਨਹੀਂ ਪਾਇਆ, ਪੈਰਾਂ ਦੇ ਵਿੱਚ ਕੰਡੇ ਲੱਗਿਆ ਤੇ ਜਿਨ੍ਹਾਂ ਕਰਕੇ ਲਹੂ ਵਗਦਾ ਹੈ। ਸੱਚੇ ਪਾਤਸ਼ਾਹ ਜੀ ਨੇ ਆਪਣਾ ਜੋੜਾ ਉਤਾਰਿਆ ਅਤੇ ਭਾਈ ਪ੍ਰੇਮਾ ਜੀ ਨੂੰ ਬਖਸ਼ਿਸ਼ ਕੀਤਾ, ਆਖਿਆ ਲੈ ਗੁਰਸਿੱਖਾ ਆਪਣੇ ਚਰਨਾਂ ਵਿੱਚ ਪਾਉਣਾ ਕਰੋ। ਪਰੰਤੂ ਭਾਈ ਪ੍ਰੇਮਾ ਜੀ ਪ੍ਰੇਮ ਵਿੱਚ ਇਤਨੇ ਭਿੱਜੇ, ਮਹਾਰਾਜ ਜੀ ਦਾ ਜੋੜਾ ਜਿਹੜਾ ਸੀ ਆਪਣੇ ਸੀਸ ਤੇ ਧਾਰਨ ਕਰ ਲਿਆ ਅਤੇ ਜੋੜਾ ਸੀਸ ਤੇ ਧਾਰਨ ਕਰਕੇ ਫਿਰ ਤੁਰ ਪਏ। ਮਹਾਰਾਜ ਜੀਆਂ ਨੇ ਘੋੜਾ ਰੋਕਿਆ, ਆਖਿਆ ਪ੍ਰੇਮਿਆ ਵੀ ਤੈਨੂੰ ਜੋੜਾ ਪਾਉਣ ਲਈ ਦਿੱਤਾ ਹੈ ਤੇ ਤੁਸਾਂ ਸੀਸ ਤੇ ਧਰ ਲਿਆ। ਮਹਾਰਾਜ ਬੜੀ ਮੁਸ਼ਕਲ ਦੇ ਨਾਲ ਤੇਰੀ ਸੇਵਾ ਮਿਲੀ ਹੈ, ਜਨਮਾਂ ਜਨਮਾਂਤਰਾਂ ਦੀ ਇਹ ਭੁੱਖ ਸੀ ਜਿਹੜੀ ਅੱਜ ਮਿਟ ਰਹੀ ਹੈ, ਕਿਰਪਾ ਕਰ ਮੈਨੂੰ ਇਹ ਸੇਵਾ ਨਿਭਾਉਣ ਦੇ। ਮਹਾਰਾਜ ਨੇ ਆਖਿਆ ਪਹਿਲਾਂ ਪੈਰਾਂ ਵਿੱਚ ਜੋੜਾ ਪਾਉਣਾ ਕਰੋ। ਆਖਿਆ ਸਤਿਗੁਰੂ, ਗੁਰੂ ਦੀ ਬਖਸ਼ਿਸ਼ ਜਿਹੜੀ ਹੈ ਨਾ ਉਹ ਸੀਸ ਤੇ ਸੋਹਣੀ ਲੱਗਦੀ ਹੈ, ਉਹਨੂੰ ਪੈਰਾਂ 'ਚ ਨਹੀਂ ਰੋਲੀਦਾ। ਤੁਹਾਡਾ ਇਹ ਜੋੜਾ ਮੇਰੇ ਲਈ ਬਖਸ਼ਿਸ਼ ਹੈ, ਤਾਂ ਕਰਕੇ ਮੈਂ ਸੀਸ ਤੇ ਧਾਰਨ ਕੀਤਾ ਹੈ। ਐਡਾ ਪ੍ਰੇਮ ਤੇ ਐਡਾ ਸਿਦਕ ਵੇਖ ਕੇ ਭਾਈ ਪ੍ਰੇਮਾ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੀਨੇ ਨਾਲ ਘੁੱਟ ਕੇ ਲਾਇਆ ਤੇ ਨਾਲ ਦੀ ਨਾਲ ਪ੍ਰੇਮ ਬਖਸ਼ਿਆ ਤੇ ਨਾਲ ਦੀ ਨਾਲ ਆਪਣਾ ਜੋੜਾ ਬਖਸ਼ਿਆ। ਬਚਨ ਕੀਤਾ, ਰਹਿੰਦੀ ਦੁਨੀਆ ਤੱਕ ਇਹ ਸਥਾਨ ਪ੍ਰੇਮ ਦੀ ਗਵਾਹੀ ਭਰੇਗਾ। ਅੱਜ ਵੀ ਜੇਕਰ ਜੋੜਾ ਜੀ ਪਾਵਨ ਸਥਾਨ ਤੇ ਜਾ ਕੇ ਕੋਈ ਮਹਾਰਾਜ ਜੀ ਦੇ ਜੋੜੇ ਦੇ ਦਰਸ਼ਨ ਦੀਦਾਰੇ ਕਰਦੇ ਆ, ਅਰਦਾਸ ਬੇਨਤੀ ਕਰਦੇ ਆ, ਮਹਾਰਾਜ ਅੱਜ ਵੀ ਉਹਨਾਂ ਦੀਆਂ ਝੋਲੀਆਂ ਭਰਦੇ ਆ। ਰਹਿੰਦੀ ਦੁਨੀਆ ਤੱਕ ਇਹ ਸਥਾਨ ਪ੍ਰੇਮ ਦੀ ਗਵਾਹੀ ਭਰਦਾ ਰਹੇਗਾ। ਕਿੱਦਾਂ ਇੱਕ ਗਰੀਬ ਸਿੱਖ ਨੇ ਗੁਰੂ ਨੂੰ ਯਾਦ ਕੀਤਾ ਤੇ ਉਹਦੇ ਪ੍ਰੇਮ ਦੇ ਬੱਝੇ ਹੋਏ ਮਹਾਰਾਜ ਇਹਨਾਂ ਪਾਵਨ ਪਵਿੱਤਰ ਸਥਾਨਾਂ ਤੇ ਦਰਸ਼ਨ ਦੀਦਾਰੇ ਦੇਣ ਵਾਸਤੇ ਪਹੁੰਚੇ ਆ। ਇਹ ਇਸ ਸਥਾਨ ਦਾ itihas ਹੈ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੰਗਤ ਜੀ, ਜੇਕਰ ਤੁਹਾਨੂੰ ਇਹ video ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ video ਵਿੱਚ ਕਿਸੇ ਹੋਰ ਗੁਰੂ ਘਰ ਦੇ itihas ਨੂੰ ਲੈ ਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।